ਸਪੀ ਗੁਰਦਾਸਪੁਰ ਦੇ ਤੇ ਉਪਲ ਨੇ ਅੱਜ ਸ਼ਹਿਰ ਦੇ ਮੁੱਖ ਬਾਜ਼ਾਰਾਂ ਦਾ ਦੌਰਾ ਕਰਕੇ ਟ੍ਰੈਫਿਕ ਵਿਵਸਥਾ ਦਾ ਜਾਇਜ਼ਾ ਲਿਆ ਹੈ ਤੇ ਉਹਨਾਂ ਦੇ ਨਾਲ ਐਸਪੀ ਡੀ ਰਜਿੰਦਰ ਕੁਮਾਰ ਸ਼ਰਮਾ ਡੀਐਸਪੀ ਸਿਟੀ ਮੋਹਨ ਸਿੰਘ ਤੇ ਟ੍ਰੈਫਿਕ ਪੋਲੂਸ਼ਨ ਚਾਰਜ ਵੀ ਹਾਜ਼ਰ ਸਨ ਵੱਖ-ਵੱਖ ਪਜ਼ਾਰਾਂ ਵਿੱਚ ਗੁਜ਼ਰਦੇ ਹੋਏ ਐਸਐਸਪੀ ਆ ਦਿੱਤੇ ਨੇ ਮੌਕੇ ਤੇ ਸੜਕ ਕਿਨਾਰੇ ਰਜਾਇਜ਼ ਪਾਰਕ ਹੋਈਆਂ ਗੱਡੀਆਂ ਜੜੀਆਂ ਨੇ ਉਹਨਾਂ ਦੇ ਚਲਾਨ ਕੱਟਣ ਦੀ ਟ੍ਰੈਫਿਕ ਇੰਚਾਰਜ ਨੂੰ ਹਦਾਇਤਾਂ ਦਿੱਤੀਆਂ ਤੇ ਨਾਲ ਹੀ ਇਸ ਗੱਲ ਦਾ ਖਾਸ ਧਿਆਨ ਰੱਖਣ ਦੇ ਲਈ ਵੀ ਹਦਾਇਤ ਦਿੱਤੀ ਕਿ ਕੋਈ ਵੀ ਰੇੜੀ ਸੜਕ ਵਿਚਕਾਰ ਨਾ ਹੋਵੇ ਤੇ ਉਹਨਾਂ ਨੇ ਪੁਲਿਸ ਅਧਿਕਾਰੀਆਂ ਨੂੰ ਟ੍ਰ ਤਿਆਰ ਰੱਖਣ ਦੀ ਹਦਾਇਤ ਵੀ ਦਿੱਤੀ ਹੈ ਤੇ ਉਥੇ ਹੀ ਵਪਾਰ ਮੰਡਲ ਦੇ ਉਧੇਦਾਰਾਂ ਦੁਕਾਨਦਾਰਾਂ ਤੇ ਸ਼ਹਿਰ ਨਿਵਾਸੀਆਂ ਦੇ ਨਾਲ ਗੱਲਬਾਤ ਕਰਕੇ ਟ੍ਰੈਫਿਕ ਸਮੱਸਿਆ ਬਾਰੇ ਚਰਚਾ ਵੀ ਕੀਤੀ ਗਈ ਤੇ ਉਥੇ ਹੀ ਉਹਨਾਂ ਨੇ ਸ਼ਹਿਰ ਨਿਵਾਸੀਆਂ ਨੂੰ ਵੀ ਅਪੀਲ ਕੀਤੀ ਕਿ ਟ੍ਰੈਫਿਕ ਸਮੱਸਿਆ ਨੂੰ ਬਣਾਉਣ ਦੇ ਵਿੱਚ ਪੁਲਿਸ ਦਾ ਸਹਿਯੋਗ ਕਰਨ ਤੇ ਉਥੇ ਹੀ ਜਿਹੜਾ ਹੈ ਆਪਣਾ ਸਮਾਨ ਸੜਕਾਂ ਦੇ ਵਿੱਚ ਨਾਲ ਲਗਾਉਣ ਤਾਂ ਹੀ ਪਾਰਕਿੰਗ ਦੀ ਇਹਨਾਂ ਸਮੱਸਿਆ ਨੂੰ ਜਿਹੜਾ ਹੈ ਟ੍ਰੈਫਿਕ ਦੀ ਜਿਹੜੀ ਸਮੱਸਿਆ ਇਸ ਨੂੰ ਸੁਝਾਇਆ ਜਾ ਸਕਦਾ ਹੈ ਜੀ ਸਾਰੇ ਜਿਹੜੇ ਸਾਡੇ ਅਫਸਰ ਸਾਹਿਬਾਨ ਨੇ ਉਹਨਾਂ ਦੇ ਨਾਲ ਅੱਜ ਸ਼ਹਿਰ ਦੀ ਜਿਹੜੀ ਮੇਨ ਮਾਰਕੀਟ ਹੈ ਉਹਦੇ ਵਿੱਚ ਅਸੀਂ ਫੁੱਟ ਪੈਟਰੋਲਿੰਗ ਕੰਮ ਜਿਹੜੀ ਚੈੱਕ ਕੀਤੀ ਹੈ ਜੀ ਅਸੀਂ ਜਿਹੜਾ ਟ੍ਰੈਫਿਕ ਦੇ ਕਿਉਂਕਿ ਸਾਨੂੰ ਕਾਫੀ ਲੋਕੀ ਆਣ ਕੇ ਮਿਲੇ ਸੀਗੇ ਵੀ ਵੀ ਟ੍ਰੈਫਿਕ ਤੋਂ ਰਿਲੇਟਡ ਜਿਹੜੇ ਹੈਗੇ ਕੁਝ ਇਸ਼ੂਜ਼ ਹੈਗੇ ਤਾਂ ਉਹ ਅਸੀਂ ਜਿਹੜਾ ਹੈਗਾ ਟ੍ਰੈਫਿਕ ਟੀਮ ਦੇ ਨਾਲ ਐਸਪੀ ਡੀਆਈ ਹੈਗੇ ਸਾਡੇ ਨਾਲ ਡੀਐਸਪੀ ਸਿਟੀ ਹੈਗੇ ਡੀਐਸਪੀ ਅਸੀਂ ਸਾਡੇ ਸਾਰੇ ਅਫਸਰ ਸਾਹਿਬਾਨ ਕਮਾਂਡਿੰਗ ਕੰਟਰੋਲ ਤੁਸੀਂ ਲਿਆ ਕੇ ਇਹਨਾਂ ਨੂੰ ਇੱਥੇ ਲੈ ਕੇ ਆਣੇ ਹੈ ਅਸੀਂ ਜਿਹੜਾ ਹੈਗਾ ਦੁਕਾਨਦਾਰਾਂ ਤੋਂ ਵੀ ਫੀਡਬੈਕ ਲਿਆ ਹੈ ਪਬਲਿਕ ਤੋਂ ਵੀ ਲਿਆ ਹੈ ਇਨ ਬਿਟਵੀਨ ਬਾਕੀ ਮਾਰਕੀਟ ਇੱਥੇ ਜਿਹੜੀ ਐਸੋਸੀਏਸ਼ਨ ਹੈ ਉਹ ਵੀ ਇੱਥੇ ਮੌਜੂਦ ਨੇ ਤੋਂ ਅਸੀਂ ਓਵਰ ਦਾ ਟਾਈਮ ਅਸੀਂ ਇਹਦੇ 'ਚ ਕੰਮ ਕਰ ਰਹੇ ਹੈਗੇ ਅਸੀਂ ਪਹਿਲਾਂ ਵੀ ਇਹਦੇ 'ਚ ਕਾਫੀ ਕੰਮ ਕੀਤਾ ਹੈਗਾ ਤੋਂ ਬਾਕੀ ਜਿਹੜਾ ਜਿਹੜੀ ਵੀ ਸ਼ੋਰਟਕਮਿੰਗਸ ਹੈ ਉਹਨੂੰ ਅਸੀਂ ਔਰ ਜਿਹੜੇ ਹੈਗਾ ਉਹਨੂੰ ਦੂਰ ਕਰਕੇ ਉਹ ਬਿਹਤਰ ਜਿਹੜਾ ਹੈਗਾ ਵਿਵਸਥਾ ਉਹ ਬਣਾਉਣ ਵਾਸਤੇ ਜਿਹੜਾ ਹੈਗਾ ਅੱਜ ਅਸੀਂ ਇੱਕ ਪਲਾਨ ਬਣਾਇਆ ਹੈਗਾ ਅਸੀਂ ਉਹ ਪਲਾਨ ਨੂੰ ਇੰਪਲੀਮੈਂਟ ਕਰਾ ਦੇ। ਪਰ ਇੱਕ ਕਮੀ ਹੈ ਟ੍ਰੈਫਿਕ ਕੋਲ ਟੋ ਬੈਂ ਹਨ ਜਿਹਦੇ ਕੋਲ ਪ੍ਰੋਬਲਮ ਆਦੀ ਦੋ ਵਾਰ। ਦੇਖੋ that is a ਪਾਲਿਸੀ ਡਿਸੀਜਨ ਹੈਗੇ ਜਿਹੜੇ ਹੈਗੇ ਕਿ ਜਿਹੜਾ ਇਹ ਚੀਜ਼ ਹੈ ਖੜੀ ਨੂੰ ਕੋਈ ਨਾ ਫਿਰ ਖੜਨਾ ਦਿੱਕਤ ਆਈ ਨਹੀਂ ਸਰ ਟੋ ਬੈਂ ਦਿੱਕਤ ਹੈਗੇ। ਉਹ ਸਾਰੀ ਚੀਜ਼ਾਂ ਅਸੀਂ ਉਹ ਸਾਰੀ ਚੀਜ਼ਾਂ ਨੂੰ ਅਸੀਂ ਟੇਕ ਅਪ ਕਰ ਰਹੇ ਹਾਂ ਅਸੀਂ ਸਿਵਲ ਪ੍ਰਸ਼ਾਸਨ ਤੋਂ ਵੀ ਉਹ ਕਮੇਟੀ ਤੋਂ ਵੀ ਅਸੀਂ ਜਿਹੜੇ ਹੈਗੇ ਉਹਨਾਂ ਦੇ ਰੈਲੇਵੈਂਟ ਪਾਰਟ ਹੈ ਉਹ ਵੀ ਅਸੀਂ ਟੇਕ ਅਪ ਕੀਤਾ ਹੈ। ਜੀ ਜੀ। ਪਰ ਮੇਨ ਪ੍ਰੋਬਲਮ ਟ੍ਰੈਫਿਕ ਦੀ ਹੈ ਹੀ ਨਾਜਾਇਜ਼ ਪਾਰਕਿੰਗ ਦੀ ਹੈ। ਇਹਦੇ ਨਹੀਂ ਨਹੀਂ ਨਾਜਾਇਜ਼ ਪਾਰਕਿੰਗ ਦੇ ਵਾਸਤੇ ਮੈਂ ਇਨ ਜਾ ਜੋ ਚਲਾਨਿੰਗ ਹੈਗੀ ਉਹ ਅਸੀਂ ਬਹੁਤ ਹੀ ਜ਼ਿਆਦਾ ਇੰਪਲੀਮੈਂਟ ਕਰੀਏ ਮਾਰਕੀਟ ਦੇ ਵਿੱਚ ਇਹੋ ਦੇਖੋ ਆਲਰੇਡੀ ਮੈਂ ਇਹ ਰਿਕਸ਼ੇ ਦੇ ਬਾਰੇ ਆਲਰੇਡੀ ਇਨਸਟਰਕਸ਼ਨ ਦੇ ਚੁਕੇ ਹਾਂ ਕਿ ਇਹਨਾਂ ਦੀ ਪ੍ਰੋਪਰ ਚੈਕਿੰਗ ਕੀਤੀ ਜਾਵੇ ਔਰ ਕੋਈ ਵੀ ਇਹ ਰਿਕਸ਼ਾ ਅਗਰ ਵਾਇਲੇਸ਼ਨ ਕਰਦਾ ਹੈਗਾ ਟ੍ਰੈਫਿਕ ਦੀ ਤਾਂ ਆਪ ਕੋ ਵੀ ਜਿਹੜਾ ਐਕਸ਼ਨ ਹੈ ਅਸੀਂ ਲੰਗ ਕਾਫੀ ਦੇਰ ਤੋਂ ਪਲੈਨਿੰਗ ਹੋ ਰਹੀ ਹੈ ਵਾਈਟ ਲਾਈਨ ਦੀ ਤੇ yellow line ਦੀ ਲੇਕਿਨ ਅਜੇ ਤੱਕ ਲੱਗਿਆ ਨਹੀਂ ਹੈ ਦੇਖੋ yellow line ਜਿਹੜੇ ਹੈਗੀ ਉਹ ਐਗਜ਼ੀਕਟਿਵ ਅਫਸਰ ਜਿਹੜੇ EO ਹੈ ਉਹਨਾਂ ਨੇ ਜਿਹੜੀ ਇੰਪਲੀਮੈਂਟ ਕਰਨੀ ਹੈ ਅਸੀਂ ਮੇਰੇ ਨਾਲ ਉਹਨਾਂ ਦੀ ਗੱਲ ਹੋਈ ਹੈ ਤੇ ਅਸੀਂ ਨੂੰ ਜਿਹੜੇ ਕਿਉਂਕਿ ਜਿਹੜੀ ਰੋਡ ਦੀ ਰੀਨੋਵੇਸ਼ਨ ਕਰਕੇ ਜਿਹੜਾ ਥੋੜਾ ਸਾ ਇਸ਼ੂ ਆਇਆਗਾ ਥੈਟ ਵਿਲ ਬੀ ਸੋਲਡ ਸ਼ਰਵਾਸ ਸਿੰਘ ਕੀ ਮੈਸੇਜ ਦੇ ਰਹੇਗੇ ਆ ਸੋ ਸਾਰਿਆਂ ਨੂੰ ਆਇਆ ਕਿ ਦੇਖੋ ਜੀ ਮਾਰਕੀਟ ਗੁਰਦਾਸਪੁਰ ਸ਼ਹਿਰ ਬਣਾਏਗਾ ਮਾਰਕੀਟ ਬਣਾਏਗਾ ਹੁਣ ਆਪਾਂ ਅਗਰ ਸਾਰੀ ਚੀਜ਼ਾਂ ਨੂੰ ਸਿਸਟਮੈਟਿਕ ਲਾ ਸਕੀਏ ਤਾਂ ਫਿਰ ਇਨ ਜਰਨਲ ਪੁਲਿਸ ਨੂੰ ਵੀ ਕੋਈ ਪ੍ਰੋਬਲਮ ਨਹੀਂ ਆਏਗੀ ਐਂਡ ਪਬਲਿਕ ਨੂੰ ਵੀ ਨਹੀਂ ਆਏਗੀ ਤੋਂ ਉਸ ਤਰੀਕੇ ਨਾਲ ਆਪਾਂ ਪ੍ਰੋਪਰ ਜਿਹੜੀ ਹੈਗੀ ਆ ਤੇ ਪਾਰਕਿੰਗ ਕਰੀਏ ਔਰ ਸੜਕਤੇ ਵੀ ਵਹੀਕਲ ਜਿਹੜਾ ਹੈਗਾ ਜਿਹੜਾ ਹੈ ਤਾਂ ਕਿ ਕੋਈ ਜਿਹੜਾ ਹੈਗਾ ਮੂਵਮੈਂਟ ਨੂੰ ਕੋਈ ਰਿਸਟ੍ਰਿਕਸ਼ਨ ਨਾ ਹੋਵੇ ਉਹ ਚੀਜ਼ਾਂ ਨੂੰ ਅਸੀਂ ਇਸ ਵਾਸਤੇ ਅਸੀਂ ਜਿਹੜਾ ਕਹਿੰਨਾ ਹੈ ਬਾਕੀ ਸਾਡੀ ਟ੍ਰੈਫਿਕ ਪੁਲਿਸ ਹੈਗੀ ਬਾਕੀ ਮਾਰਕੀਟ ਦੇ ਨਾਲ ਅਸੀਂ ਜਿਹੜਾ ਸਹਿਯੋਗ ਕਰਕੇ ਜਿਹੜਾ ਹੈਗਾ ਜਿਹੜੇ ਵੀ ਐਨਫੋਰਸਮੈਂਟ ਵਾਲਾ ਪਾਰਟ ਹੈ ਅਸੀਂ ਉਹ ਇੰਪਲੀਮੈਂਟ ਕਰਾਂਗੇ